ਭੋਜਨ ਦੀ ਭੁੱਖ ਤਨ ਦੇ ਚ ਨਾ ਪੈਦਾ ਹੋਵੇ, ਰੋਗੀ ਹੈ। ਨਾਮ ਦੀ ਭੁੱਖ ਮਨ ਦੇ ਚ ਨਾ ਪੈਦਾ ਹੋਵੇ, ਰੋਗੀ ਹੈ, ਰੋਗੀ। ਹਰ ਉਸ ਮਨੁੱਖ ਨੂੰ ਰੋਗੀ ਸਮਝਣਾ ਚਾਹੀਦਾ ਹੈ ਜਿਹਦੇ ਅੰਦਰ ਸੱਚੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ। ਸਾਚੇ ਨਾਮ ਕੀ ਲਾਗੇ ਭੂਖ। ਸ਼ਬਦ ਦੇ ਅਰਥ ਕਰਨ ਤੋਂ ਪਹਿਲੇ ਇੱਕ ਖਿਆਲ ਹੋਰ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਧਨ ਦੀ ਭੁੱਖ, ਭੋਜਨ ਦੀ ਭੁੱਖ ਹੈ, ਭੁੱਖ ਸਦਾ ਭਿਖਾਰੀ ਬਣਾਈ ਰੱਖਦੀ ਹੈ, ਭਿਖਾਰੀ। ਮਰਦੇ ਦਮ ਤੱਕ ਮਨੁੱਖ ਭਿਖਾਰੀ ਆਉਂਦਾ ਹੈ। ਜਮਿਆ ਹੈ ਭਿਖਾਰੀ ਦੀ ਤਰ੍ਹਾਂ, ਜੀਵਿਆ ਹੈ ਮੰਗਤਿਆਂ ਦੀ ਤਰ੍ਹਾਂ, ਮਰਿਆ ਹੈ ਮੰਗਤਿਆਂ ਦੀ ਤਰ੍ਹਾਂ। ਮਰਦੇ ਦਮ ਵੀ ਕੁਛ ਉਹਦੀਆਂ ਮੰਗਾਂ ਤੇ ਚੱਲ ਰਹੀਆਂ ਹੋਣਗੀਆਂ। ਮੰਗ ਮੰਗ ਕੇ ਮੰਗਾਂ ਵਧ ਗਈਆਂ, ਘਟੀਆਂ ਤੇ ਨਾ। हज़ारों ख्वाहिशें साथ लेकर दम निकलता है। ਜ਼ੌਕ ਕਹਿੰਦੇ ਨੇ ਦਮ ਥੋੜੀ ਨਿਕਲੇ ਨੇ, ਇਹ ਉਹ ਮੰਗਾਂ ਅੰਦਰੋਂ ਨਿਕਲ ਰਹੀਆਂ ਨੇ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਅੰਦਰ ਹੀ ਪਈਆਂ। ਕਥਾ, ਕੀਰਤਨ, ਪਾਠ, ਪੂਜਾ ਸਭ ਲੋਭ ਨੂੰ ਸ਼ਾਂਤ ਕਰਨ ਵਾਸਤੇ ਨੇ। ਤੇ ਪਹਿਚਾਣ ਕੀ ਹੋਵੇਗੀ? ਮਨ ਚੋਂ ਲੋਭ ਨਿਕਲ ਗਿਆ, ਮਨ ਦੇ ਵਿੱਚ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਸਾਚੇ ਨਾਮ ਕੀ ਲਾਗੇ ਭੂਖ।